ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjab Daily News. ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਵੋ, ਤਾਂ ਹੀ YouTube ਸਾਡੀ ਵੀਡੀਓ ਨੂੰ ਅੱਗੇ ਲੋਕਾਂ ਨੂੰ ਦਿਖਾਉਂਦਾ ਹੈ। ਖਬਰਾਂ 'ਚ ਅੱਗੇ ਵਧਣ ਤੋਂ ਪਹਿਲਾਂ ਅੱਜ ਦਾ ਸਵਾਲ, ਜਿਵੇਂ ਕਿ ਸਾਰਿਆਂ ਨੂੰ ਪਤਾ ਹੈ ਕਿ ਸਾਰੀਆਂ ਸਰਕਾਰਾਂ ਹੁਣ ਤੱਕ ਬੇਅਦਬੀ ਦੇ ਮਾਮਲੇ ਦੇ ਵਿੱਚ ਐਕਸ਼ਨ ਦੀਆਂ ਗੱਲਾਂ ਕਰਦੀਆਂ ਰਹੀਆਂ ਨੇ, ਪਰ ਕੀਤਾ ਕਿਸੇ ਨੇ ਕੱਖ ਨਹੀਂ। ਤੁਹਾਨੂੰ ਕੀ ਲੱਗਦਾ ਹੈ, ਸੀਐਮ ਭਗਵੰਤ ਮਾਨ ਦੀ ਸਰਕਾਰ ਬੇਅਦਬੀ ਦੇ ਮਾਮਲੇ ਦੇ ਵਿੱਚ ਕੋਈ ਐਕਸ਼ਨ ਕਰ ਪਾਈ ਹੈ ਜਾਂ ਬਾਕੀ ਸਰਕਾਰਾਂ ਵਾਂਗੂ ਹੀ ਸੀਐਮ ਮਾਨ ਦੀ ਸਰਕਾਰ ਵੀ ਫੇਲ ਸਾਬਤ ਹੋਈ ਹੈ? ਤੁਸੀਂ ਆਪਣੀ ਰਾਏ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦਿਓ, ਸਾਨੂੰ ਤੁਹਾਡੇ ਕਮੈਂਟਾਂ ਦਾ ਇੰਤਜ਼ਾਰ ਰਹੇਗਾ। ਰੁਖ ਕਰ ਲੈਂਦੇ ਹਾਂ ਪਹਿਲੀ ਵੱਡੀ ਖਬਰ ਵੱਲ ਨੂੰ, ਜੋ ਕਿ ਸੀਐਮ ਭਗਵੰਤ ਮਾਨ ਤੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਸਾਹਿਬ ਦੇ ਨਾਲ ਜੁੜੀ ਹੈ। ਤੁਹਾਨੂੰ ਦੋਨਾਂ ਦੇ ਬਿਆਨ ਸੁਣਾਉਂਦੇ ਹਾਂ ਤੇ ਕੀ ਕਾਰਵਾਈ ਕੀਤੀ ਹੈ ਉਹ ਵੀ ਸੁਣਾਉਂਦੇ ਹਾਂ।
ਜੱਸੀ ਦਾ ਇਹ ਆਇਆ ਵੀ ਹੋ ਕੇ ਮੈਂ ਇੱਕ ਗੀਤ ਗਾਏ ਨੇ ਦੋ, ਮਤਲਬ ਇਸ ਤਰ੍ਹਾਂ ਦੇ ਜਿਹੜੇ ਫਰਮਾਨ ਨੇ ਪਤਾ ਨਹੀਂ ਕਿਵੇਂ ਕਿਹੜੇ ਹਿਸਾਬ ਨਾਲ ਕਰੀ ਜਾਣਗੇ, ਤਾਂ ਫਿਰ ਪ੍ਰਚਾਰ ਬਿਲਕੁਲ ਹੀ ਬੰਦ ਹੋ ਜਾਊਗਾ। ਫਿਰ ਅੱਜ ਮੈਂ ਕਿਸੇ ਦਾ ਪੜ੍ਹ ਰਿਹਾ ਸੀ, ਕੋਈ ਨਿਹੰਗ ਸਿੰਘ ਜਥੇਬੰਦੀ ਤੋਂ ਹੈ ਕੋਈ, ਉਹ ਕਹਿੰਦੇ ਫਿਰ ਜੇ ਪਤਿਤ ਜਿਹੜੇ ਨੇ ਜਾਂ ਸਹਿਜਧਾਰੀ ਕਹ ਲਓ, ਜੇ ਉਹ ਧਾਰਮਿਕ ਗੀਤ ਨਹੀਂ ਗਾ ਸਕਦੇ, ਫਿਰ ਉਹਨਾਂ ਤੇ ਗੋਲਕਾਂ ਚ ਪੈਸੇ ਵੀ ਉਹਨਾਂ ਦੇ ਕਿਉਂ ਲੈਂਦੇ ਹੋ ਫਿਰ ਤੁਸੀਂ? ਫਿਰ ਉਹ ਵੀ ਪਾਬੰਦੀ ਲਾ ਦਿਓ ਵੀ ਪਤਿਤ ਜਿਹੜਾ ਮੱਥਾ ਨਹੀਂ ਟੇਕ ਸਕਦਾ। ਮਤਲਬ ਕਿਹੜੇ ਕਿੱਥੋਂ ਲਿਆ ਰਹੇ ਨੇ ਇਹ ਮੈਨੂੰ ਸਮਝ ਨਹੀਂ ਆ ਰਹੀ। ਇਹ ਮਰਿਆਦਾ ਕਿੱਥੋਂ ਨਵੀਂ ਨਵੀਂ ਰੋਜ਼ ਲਿਆ ਕੇ ਧਰਮ ਦਾ ਪ੍ਰਚਾਰ ਪ੍ਰਸਾਰ ਕਰੋ। ਸ਼੍ਰੋਮਣੀ ਕਮੇਟੀ ਨੂੰ ਕਰਨਾ ਚਾਹੀਦਾ, ਬਹੁਤ ਵੱਡਾ ਬਜਟ ਆ ਉਹਨਾਂ ਦਾ। ਸਭ ਤੋਂ ਮਹਿੰਗਾ ਜਿਹੜਾ ਮੈਡੀਕਲ ਕਾਲਜ ਹੈ, ਸ਼੍ਰੀ ਗੁਰੂ ਰਾਮਦਾਸ ਮੈਡੀਕਲ ਕਾਲਜ ਅੰਮ੍ਰਿਤਸਰ ਹੈ, ਸਭ ਤੋਂ ਵੱਧ ਫੀਸ ਹੈ ਉਹਦੀ। ਬਣਾਇਆ ਇਸ ਕਰਕੇ ਸੀ ਕਿ ਸਿੱਖ ਧਰਮ ਨਾਲ ਸੰਬੰਧਿਤ ਬੱਚੇ ਪੜ੍ਹ ਕੇ ਐਮਬੀਬੀਐਸ ਬਣਿਆ ਕਰਨਗੇ। ਉੱਥੇ ਕਰਕੇ ਦੇਖੋ ਤੁਸੀਂ ਅਪਲਾਈ ਕਦੇ ਬੱਚੇ ਤੋਂ ਕਿਸੇ ਪ੍ਰਾਈਵੇਟ ਨਿੱਜੀਕਰਨ ਕਰਤਾ ਜੀ। ਸੁਖਬੀਰ ਬਾਦਲ ਦੇ ਕਹੇ ਤੇ ਉੱਥੇ ਬੱਚੇ ਐਮਬੀਬੀਐਸ ਦੀਆਂ ਸੀਟਾਂ ਮਿਲਦੀਆਂ, ਨਿੱਜੀਕਰਨ ਕਰਤਾ ਸਾਰਾ ਕੁਝ। ਕਮਰਾ ਲੈ ਕੇ ਦਿਖਾ ਦਿਓ ਤੁਸੀਂ ਉੱਥੇ ਸਰਾਂ 'ਚ ਕਿਤੇ ਜਾਂ ਜਿਹੜੀ ਸ਼੍ਰੋਮਣੀ ਕਮੇਟੀ ਦੇ ਅੰਦਰ ਕੋਈ ਧਰਮਸ਼ਾਲਾ ਬਣੀ, ਕਮਰਾ ਲੈ ਕੇ ਦਿਖਾ ਦਿਓ। ਕਮਰੇ ਵਾਸਤੇ ਪਤਾ ਨਹੀਂ ਕਿੱਥੋਂ ਫੋਨ ਕਰਾਉਣਾ ਪਊਗਾ। ਆਪਦੀ ਸੰਸਥਾ ਬਣਾ ਲਈ ਨਾ ਜੀ।
ਇਹ ਹੁਣ ਕਹਿ ਰਹੇ ਨੇ ਕਿ ਇਹ ਮਰਿਆਦਾ ਇਹ ਆ, ਇਹ ਕਿਸੇ ਜਥੇਦਾਰ ਦੀ ਇੱਕ ਦੀ ਨਹੀਂ ਬਣਾਈ, ਇਹ ਪੰਥ ਦੀ ਬਣਾਈ। ਔਰ ਤਕਰੀਬਨ 30 ਸਾਲ ਲੱਗੇ ਇਸ ਪੰਥਕ ਸਿੱਖ ਰਹਿਤ ਮਰਿਆਦਾ ਨੂੰ ਬਣਾਉਂਦਿਆਂ। ਕਿੰਨਾ ਕਿੰਨਾ ਨੇ ਬਣਾਈ? ਇਹ 100 ਸਾਲ ਪਹਿਲਾਂ ਦੀ ਬਣੀ ਹੋਈ ਆ ਸ਼ਾਇਦ ਇਹ, ਕਿਉਂਕਿ ਇਹਨਾਂ ਬੰਦਿਆਂ ਨੂੰ ਧਾਰਮਿਕ ਮਾਮਲਿਆਂ ਦਾ ਕੁਝ ਪਤਾ ਤੇ ਹੈ ਨਹੀਂ, ਐਵੇਂ ਬੋਲੀ ਜਾਂਦੇ ਆ। ਇਹਦੇ ਵਿੱਚ ਪੰਥ ਨੇ ਸਿੱਖ ਰਹਿਤ ਮਰਿਆਦਾ ਨੂੰ ਬਣਾਇਆ, ਅਕਾਲ ਤਖਤ ਸਾਹਿਬ ਤੋਂ ਇਹ ਜਾਰੀ ਹੁੰਦੀ ਆ। ਔਰ ਜਿਹੜੀ ਉਹ ਗੱਲ ਕਹਿ ਰਿਹਾ ਵੀ ਪਤਾ ਨਹੀਂ ਕਿੱਥੋਂ ਕਿੱਥੋਂ ਲੈ ਆਉਂਦੇ ਆ, ਨਵੀਂ ਨਵੀਂ ਮਰਿਆਦਾ ਕਿੱਥੋਂ ਜਥੇਦਾਰ ਲਈ ਆਉਂਦਾ, ਇਹ ਆ ਵਾ ਉਹ ਮਰਿਆਦਾ ਆ ਲਿਖਿਆ ਹੋਇਆ ਇਹਦੇ ਵਿੱਚ।
ਜਿਹੜੀ ਮੱਦ ਤੇ ਉਹਨੇ ਸਵਾਲ ਕੀਤਾ, ਸਿੱਖ ਰਹਿਤ ਮਰਿਆਦਾ 'ਚ ਲਿਖਿਆ। ਔਰ ਇਹ ਜਿਹੜਾ ਭਗਵੰਤ ਮਾਨ ਦਾ ਚੈਲੰਜ ਆ, ਉਹ ਮੈਨੂੰ ਨਹੀਂ ਆ, ਉਹ ਚੈਲੰਜ ਆ ਸਿੱਖ ਰਹਿਤ ਮਰਿਆਦਾ ਨੂੰ, ਉਹ ਚੈਲੰਜ ਆ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ। ਔਰ ਨਾਲ ਹੀ ਇਹਨੇ ਇੱਥੇ ਵੀ ਗੱਲ ਕਹੀ ਵੀ ਗੋਲਕਾਂ ਦੇ ਵਿੱਚ ਮੋਨੇ ਬੰਦਿਆਂ ਦੇ ਪੈਸੇ ਨਾ ਪਾਓ। ਇਹਦੇ ਤੋਂ ਪਹਿਲਾਂ ਇਹ ਲਗਾਤਾਰ ਜਨਵਰੀ ਦੇ ਵਿੱਚ ਪਿਛਲੇ ਸਾਲ ਗੋਲਕਾਂ ਦੀ ਗੱਲ ਕੀਤੀ, ਫਿਰ ਜੂਨ ਦੇ ਵਿੱਚ ਗੱਲ ਕੀਤੀ, ਫਿਰ ਨਵੰਬਰ ਦੇ ਵਿੱਚ ਗੱਲ ਕੀਤੀ ਕਿ ਗੋਲਕਾਂ 'ਚ ਪੈਸੇ ਨਾ ਪਾਓ ਜਾਂ ਆਹ ਬੰਦੇ ਪੈਸੇ ਨਾ ਪਾਉਣ। ਹੁਣ ਗੋਲਕ ਕੀ ਆ? ਗੁਰੂ ਸਾਹਿਬ ਦੇ ਵੇਲੇ ਤੋਂ ਹੀ ਸਿੱਖ ਦਸਵੰਧ ਦਿੰਦੇ ਆ, ਆਪਣੀ ਸ਼ਰਧਾ ਭਾਵਨਾ ਦੇ ਨਾਲ ਕੋਈ ਗੋਲਕ ਦੇ ਵਿੱਚ ਪੈਸੇ ਪਾਉਂਦਾ। ਔਰ ਗੋਲਕ ਨੂੰ ਇਹਨੇ ਟਾਰਗੇਟ ਕੀਤਾ, ਇਹਨੇ ਵੀ ਕਿਹਾ ਵੀ ਇਹਨੂੰ ਚੁੱਕ ਦਿਓ, ਇਹ ਵੀ ਮਸਲਾ ਹੈਗਾ। ਫਿਰ ਇਹਨੇ ਸਿੱਖ ਰਹਿਤ ਮਰਿਆਦਾ ਨੂੰ ਚੈਲੰਜ ਕੀਤਾ, ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਚੈਲੰਜ ਕੀਤਾ। ਫਿਰ ਇਹਦੀ ਇੱਕ ਵੀਡੀਓ ਦੇ ਸਬੰਧ ਦੇ ਵਿੱਚ ਸਾਨੂੰ ਸ਼ਿਕਾਇਤਾਂ ਆਈਆਂ ਅਕਾਲ ਤਖਤ ਸਾਹਿਬ, ਔਰ ਬੜੇ ਜ਼ਿੰਮੇਵਾਰ ਬੰਦਿਆਂ ਦੀਆਂ ਸ਼ਿਕਾਇਤਾਂ। ਇਹ ਇੱਕ ਵੀਡੀਓ ਦੇ ਵਿੱਚ ਗੁਰੂ ਸਾਹਿਬ ਦੀਆਂ ਜਿਹੜੀਆਂ ਤਸਵੀਰਾਂ, ਭਗਵੰਤ ਮਾਨ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਬਣਿਆ, ਇਹ ਗੁਰੂ ਸਾਹਿਬ ਦੀਆਂ ਤਸਵੀਰਾਂ ਦੇ ਕੋਲ ਜਾ ਕੇ 10 ਪਾਤਸ਼ਾਹੀਆਂ ਦੀਆਂ ਭਾਵੇਂ ਤਸਵੀਰਾਂ ਹੀ ਆਓ, ਇਹ ਸ਼ਰਾਬ ਪੀ ਰਿਹਾ ਤੇ ਸ਼ਰਾਬ ਦੇ ਛਿੱਟੇ ਫੋਟੋ ਤੇ ਮਾਰ ਰਿਹਾ। 20ਵੀਂ ਸਦੀ ਦੇ ਮਹਾਨ ਸਿੱਖ, ਮਹਾਨ ਯੋਧੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਸੇ ਵੀਡੀਓ 'ਚ ਹੀ ਉਹਨਾਂ ਦੀ ਤਸਵੀਰ ਜਿਹੜੀ ਆ, ਤੀਰ ਉਹਨਾਂ ਦੇ ਹੱਥ 'ਚ ਆ, ਸਟੈਚੂ ਪਿਆ ਉਹਨਾਂ ਦਾ ਛੋਟਾ ਜਿਹਾ। ਪਹਿਲਾਂ ਇਹ ਉੱਥੇ ਪਿਸ਼ਾਬ ਕਰਨ ਦੀ ਕੋਸ਼ਿਸ਼ ਕਰਦਾ ਤੇ ਫਿਰ ਇਹ ਉੱਤੇ ਸ਼ਰਾਬ ਦੇ ਛਿੱਟੇ ਮਾਰਦਾ, ਪਿਸ਼ਾਬ ਇਹਨੂੰ ਆਉਂਦਾ ਨਹੀਂ। ਇਹਦੀਆਂ ਸ਼ਿਕਾਇਤਾਂ ਆਈਆਂ। ਇਹ ਵੀਡੀਓ ਸੱਚੀ ਆ ਕਿ ਝੂਠੀ, ਇਹ ਜਾਂਚ ਦਾ ਵਿਸ਼ਾ, ਪਰ ਅਕਾਲ ਤਖਤ ਸਾਹਿਬ ਇਸ ਵੀਡੀਓ ਦੀ ਜਾਂਚ ਕਰਾਊਗਾ ਤੇ ਜਿਵੇਂ ਰਿਪੋਰਟ ਆਉਂਦੀ ਆ, ਇਹ ਜਿਹੜਾ ਸੀਐਮ ਆ, ਜਿਹੜਾ ਅਕਾਲ ਤਖਤ ਸਾਹਿਬ ਨੂੰ ਚੈਲੰਜ ਕਰਦਾ ਅੱਜ ਵਾਰ-ਵਾਰ ਕਰਦਾ, ਪੰਥਕ ਰਵਾਇਤਾਂ ਦੇ ਮੁਤਾਬਕ ਇਹਦੇ ਤੇ ਸਖਤ ਤੋਂ ਸਖਤ ਕਾਰਵਾਈ ਹੋਊਗੀ, ਕਿਉਂਕਿ ਅਸੀਂ ਗੁਰੂ ਸਾਹਿਬ ਦੀ ਬੇਅਦਬੀ, ਆਪਣੇ ਸ਼ਹੀਦਾਂ ਦੀ ਬੇਅਦਬੀ ਇਹ ਸਹਿਣ ਨਹੀਂ ਕਰ ਸਕਦੇ। ਇਸ ਕਰਕੇ ਅਸੀਂ ਫੈਸਲਾ ਕੀਤਾ, ਕਿਉਂਕਿ ਇਹ ਅਕਾਲ ਤਖਤ ਸਾਹਿਬ ਨੂੰ ਚੁਣੌਤੀ ਦੇ ਰਿਹਾ, ਰਹਿਤ ਮਰਿਆਦਾ ਨੂੰ ਚੁਣੌਤੀ ਦੇ ਰਿਹਾ, ਇਹਦੀਆਂ ਵੀਡੀਓ ਇਦਾਂ ਦੀ ਘੁੰਮ ਰਹੀ ਆ।
ਤੁਸੀਂ ਵੀ ਦੇਖੀ ਹੋਊਗੀ ਉਹ। ਇਹ ਸਾਰੇ ਕੁਛ ਨੂੰ ਦੇਖਦਿਆਂ, ਕਿਉਂਕਿ ਅਕਾਲ ਤਖਤ ਸਾਹਿਬ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਦਾ, ਕੋਈ ਆਮ ਬੰਦਾ ਸਹਿਜ ਸੁਭਾਏ ਗੱਲ ਕਹਿ ਰਿਹਾ ਵੇ ਤੇ ਕੋਈ ਬੰਦਾ ਉਹਨੂੰ ਇਗਨੋਰ ਕਰ ਸਕਦਾ ਵੀ ਕੋਈ ਨਹੀਂ, ਪਰ ਇੱਕ ਮੁੱਖ ਮੰਤਰੀ ਸਟੇਟ ਦਾ ਉਹ ਵਾਰ-ਵਾਰ ਅਕਾਲ ਤਖਤ ਸਾਹਿਬ ਨੂੰ ਚੈਲੰਜ ਕਰੇ, ਉਹਦੀ ਮਰਿਆਦਾ ਨੂੰ ਚੈਲੰਜ ਕਰੇ ਔਰ ਉਹ ਰਾਜ ਸੱਤਾ ਦੀ ਹੈਂਕੜ ਦੇ ਵਿੱਚ ਕਰ ਰਿਹਾ ਵੀ ਮੈਂ ਰਾਜ ਸੱਤਾ ਤੇ ਬੈਠਾ, ਮੈਂ ਕੁਝ ਵੀ ਕਰ ਲੂੰਗਾ। ਅਕਾਲ ਤਖਤ ਸਾਹਿਬ ਦੀ ਮਾਣ ਮਰਿਆਦਾ ਨੂੰ ਕਾਇਮ ਰੱਖਣਾ ਸਾਡਾ ਫਰਜ਼ ਆ, ਉਹਨੂੰ ਕਾਇਮ ਰੱਖਾਂਗੇ। ਇਹਦੇ ਲਈ ਅਸੀਂ ਫੈਸਲਾ ਕੀਤਾ। ਪਿਛਲੇ ਸਮੇਂ ਚੱਲ ਰਿਹਾ ਇੱਕ ਸੰਜੀਦਾ ਮਾਮਲੇ ਸੰਬੰਧੀ ਗੱਲ ਕਰਦੇ ਹਾਂ। ਭਗਵੰਤ ਮਾਨ ਵੱਲੋਂ, ਭਗਵੰਤ ਸਿੰਘ ਵੱਲੋਂ ਸਿੱਖ ਵਿਰੋਧੀ ਮਾਨਸਿਕਤਾ ਦਾ ਪ੍ਰਗਟਾਵਾ ਕਰਦੇ ਹਾਂ। ਜਾਣ ਬੁੱਝ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਿੱਖ ਰਹਿਤ ਮਰਿਆਦਾ ਤੇ ਸਰਵਉੱਚਤਾ ਅਤੇ ਗੁਰੂ ਸਾਹਿਬਾਨ ਵੱਲੋਂ ਬਖਸ਼ੇ ਦਸਵੰਧ ਦੇ ਸਿਧਾਂਤ ਗੁਰੂ ਕੀ ਗੋਲਕ ਵਿਰੁੱਧ ਵਾਰ-ਵਾਰ ਬਹੁਤ ਹੀ ਇਤਰਾਜ਼ਯੋਗ ਟਿੱਪਣੀਆਂ ਕਰਕੇ ਸਿੱਖ ਭਾਵਨਾਵਾਂ ਨੂੰ ਗਹਿਰੀ ਸੱਟ ਮਾਰੀ ਗਈ ਹੈ। ਇਸ ਦੇ ਨਾਲ ਹੀ ਬੀਤੇ ਦਿਨੀ ਤੁਹਾਡੀ ਕੁਝ ਇਤਰਾਜ਼ਯੋਗ ਵੀਡੀਓ ਸਾਹਮਣੇ ਆਈਆਂ, ਜਿਸ ਵਿੱਚ ਤੁਸੀਂ ਗੁਰੂ ਸਾਹਿਬਾਨ ਅਤੇ 20ਵੀਂ ਸਦੀ ਦੇ ਮਹਾਨ ਸਿੱਖ ਤੇ ਕੌਮੀ ਸ਼ਹੀਦ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਉਹਨਾਂ ਦੀਆਂ ਤਸਵੀਰਾਂ ਨਾਲ ਅਤ ਇਤਰਾਜ਼ਯੋਗ ਗਤੀਵਿਧੀ ਕਰਦੇ ਨਜ਼ਰ ਆ ਰਹੇ ਹੋ। ਇਸ ਸੰਬੰਧੀ ਸਤਿਕਾਰਯੋਗ ਸਿੰਘ ਸਾਹਿਬ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਤੁਹਾਨੂੰ ਲਿਖਿਆ ਜਾਂਦਾ ਕਿ ਤੁਸੀਂ ਪੰਜਾਬ ਅੰਦਰ ਇੱਕ ਸੰਵਿਧਾਨਕ ਉੱਚ ਅਹੁਦੇ ਤੇ ਬੈਠੇ ਹੋ। ਤੁਹਾਡੇ ਵੱਲੋਂ ਕੀਤੇ ਸਿੱਖ ਵਿਰੋਧੀ ਪ੍ਰਗਟਾਵੇ ਤੁਹਾਡੇ ਅੰਦਰ ਦੇ ਰਾਜ ਹੈਂਕੜ ਨੂੰ ਦਰਸਾਉਂਦੇ ਆ, ਕਿਉਂਕਿ ਤੁਸੀਂ ਪਤਿਤ ਹੋ ਤੇ ਸਿੱਖ ਰਵਾਇਤ ਅਨੁਸਾਰ ਤੁਹਾਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਦੇ ਸਨਮੁਖ ਪੇਸ਼ ਨਹੀਂ ਕੀਤਾ ਜਾ ਸਕਦਾ। ਇਸ ਲਈ ਤੁਹਾਨੂੰ ਮਿਤੀ 2 ਮਾਘ ਨਾਨਕਸ਼ਾਹੀ ਸੰਮਤ 557 ਮੁਤਾਬਕ 15 ਜਨਵਰੀ 2026 ਨੂੰ ਨਿੱਜੀ ਤੌਰ ਤੇ ਸਕੱਤਰੇਤ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪੇਸ਼ ਹੋ ਕੇ ਆਪਣਾ ਸਪਸ਼ਟੀਕਰਨ ਦੇਣ ਲਈ ਸੱਦਿਆ ਜਾਂਦਾ।
ਅਗਲੀ ਖਬਰ ਸਰਬਜੀਤ ਕੌਰ ਦੇ ਨਾਲ ਜੁੜੀ ਹੈ। ਸਰਬਜੀਤ ਕੌਰ ਤੁਹਾਨੂੰ ਯਾਦ ਹੋਵੇਗੀ, ਇਹ ਉਹੀ ਮਹਿਲਾ ਹੈ ਜਿਹੜੀ ਭਾਰਤ ਦੇ ਵਿੱਚੋਂ ਮੱਥਾ ਟੇਕਣ ਦੇ ਲਈ ਸਿੱਖ ਜਥੇ ਦੇ ਵਿੱਚ ਸ਼ਾਮਲ ਹੋ ਕੇ ਗਈ ਤੇ ਫਿਰ ਉਸ ਤੋਂ ਬਾਅਦ ਚੋਂ ਵਾਪਸ ਨਹੀਂ ਆਈ। ਪਰਿਵਾਰ ਨੇ ਇੱਧਰ ਸ਼ਿਕਾਇਤ ਕੀਤੀ ਤਾਂ ਜਾਣਕਾਰੀ ਨਿਕਲ ਕੇ ਆਈ ਕਿ ਸਰਬਜੀਤ ਕੌਰ ਨੇ ਪਾਕਿਸਤਾਨ ਦੇ ਵਿੱਚ ਵਿਆਹ ਕਰਵਾ ਲਿਆ ਤੇ ਹੁਣ ਉਹ ਭਾਰਤ ਨਹੀਂ ਆਉਣਾ ਚਾਹੁੰਦੀ। ਸਰਬਜੀਤ ਕੌਰ ਨੂੰ ਹੁਣ ਵੱਡਾ ਝਟਕਾ ਦਿੱਤਾ ਪਾਕਿਸਤਾਨ ਦੀ ਸਰਕਾਰ ਨੇ। ਪਾਕਿਸਤਾਨ ਦੀ ਸਰਕਾਰ ਨੇ ਸਰਬਜੀਤ ਕੌਰ ਤੇ ਉਸਦੇ ਘਰ ਵਾਲੇ ਨੂੰ ਗ੍ਰਿਫਤਾਰ ਕਰ ਲਿੱਤਾ। ਹੁਣ ਅੱਗੇ ਜਾਣਕਾਰੀ ਨਿਕਲ ਕੇ ਆ ਰਹੀ ਹੈ ਕਿ ਪਾਕਿਸਤਾਨ ਸਰਕਾਰ ਜਲਦ ਹੀ ਸਰਬਜੀਤ ਕੌਰ ਨੂੰ ਵਾਪਸ ਭਾਰਤ ਡਿਪੋਰਟ ਕਰ ਸਕਦੀ ਹੈ। ਤਾਂ ਵੱਡਾ ਝਟਕਾ ਦਿੱਤਾ ਪਾਕਿਸਤਾਨ ਦੀ ਸਰਕਾਰ ਨੇ ਸਰਬਜੀਤ ਕੌਰ ਨੂੰ। ਦਰਅਸਲ ਜਿਸ ਤਰੀਕੇ ਨਾਲ ਸਰਬਜੀਤ ਕੌਰ ਉੱਥੇ ਐਂਟਰ ਹੋਈ ਤੇ ਜਿਸ ਤਰ੍ਹਾਂ ਉਸਨੇ ਵਿਆਹ ਕਰਵਾ ਕੇ ਉੱਥੇ ਰਹਿਣ ਦੀ ਕੋਸ਼ਿਸ਼ ਕੀਤੀ, ਇਹ ਪਾਕਿਸਤਾਨ ਸਰਕਾਰ ਨੂੰ ਉਹਨਾਂ ਦੇ ਰੂਲਸ ਦੇ ਅਗੇਂਸਟ ਲੱਗਿਆ ਤੇ ਹੁਣ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਪਾਕਿਸਤਾਨ ਸਰਕਾਰ ਸਰਬਜੀਤ ਕੌਰ ਨੂੰ ਡਿਪੋਰਟ ਕਰ ਸਕਦੀ ਹੈ। ਰੁਖ ਕਰ ਲੈਂਦੇ ਹਾਂ ਅਗਲੀ ਵੱਡੀ ਖਬਰ ਵੱਲ ਨੂੰ, ਜੋ ਕਿ ਪੰਜਾਬ ਦੇ ਲਾਅ ਐਂਡ ਆਰਡਰ ਦੇ ਨਾਲ ਜੁੜੀ ਹੈ। ਜਿਵੇਂ ਕਿ ਸਾਰਿਆਂ ਨੂੰ ਪਤਾ ਹੈ ਕਿ ਵਿਆਹ ਦੇ ਵਿੱਚ ਸਰਪੰਚ ਦਾ ਕਤਲ ਕਰ ਦਿੱਤਾ ਜਾਂਦਾ ਹੈ। ਬਿਲਕੁਲ ਜ਼ੀਰੋ ਰੇਂਜ ਤੋਂ ਗੋਲੀ ਮਾਰੀ ਜਾਂਦੀ ਹੈ, ਸਿਰ ਦੇ ਨਾਲ ਲਾ ਕੇ ਗੋਲੀ ਮਾਰੀ ਜਾਂਦੀ ਹੈ ਤੇ ਕਤਲ ਕਰਕੇ ਮੌਕੇ ਤੇ ਨੌਜਵਾਨ ਉੱਥੋਂ ਭੱਜ ਜਾਂਦੇ ਆ। ਉਸ ਮਾਮਲੇ ਦੇ ਵਿੱਚ ਅਰਸ਼ਦੀਪ ਕਲੇਰ ਨੇ ਅੱਜ ਇੱਕ ਹੋਰ ਵੱਡਾ ਖੁਲਾਸਾ ਕਰ ਦਿੱਤਾ। ਕੀ ਕੁਝ ਜਾਣਕਾਰੀ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਨਿਰਮਲ ਸਿੰਘ ਜੀ, ਵਲਟੋਹਾ ਪਿੰਡ ਦੇ ਸਰਪੰਚ, ਜਿਨ੍ਹਾਂ ਦਾ ਅੱਜ ਅੰਮ੍ਰਿਤਸਰ ਦੇ ਵਿੱਚ ਇੱਕ ਮੈਰਿਜ ਪੈਲੇਸ ਦੇ ਅੰਦਰ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ, ਉਹ ਵੀ ਇਸ ਬਦਲਾਅ ਦੇ ਮਦਈ ਸੀ। ਔਰ ਕਮਾਲ ਦੀ ਗੱਲ ਇਹ ਹੈ ਕਿ ਜਦੋਂ ਰਵਾਇਤੀ ਪਾਰਟੀਆਂ ਦਾ ਰਾਜ ਸੀ, ਉਦੋਂ ਨਹੀਂ ਕੁਝ ਵੀ ਹੋਇਆ। ਇਸ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਉਹ ਸਰਪੰਚ ਦੀ ਅੱਜ ਦਿਨ ਦਿਹਾੜੇ ਜਾਨ ਲੈ ਲਈ। ਇਹਦੀ ਜਵਾਬਦੇਹੀ ਕਿਹਦੀ ਹੈ? ਔਰ ਖਾਸ ਕਰਕੇ ਉਸ ਵਿਆਹ ਦੇ ਵਿੱਚ ਆਮ ਆਦਮੀ ਪਾਰਟੀ ਦੇ ਐਮਐਲਏ ਸਵਰਨ ਸਿੰਘ ਧੁੰਨ ਹਾਜ਼ਰ ਨੇ। ਮਤਲਬ ਗੈਂਗਸਟਰ ਕਿੰਨੇ ਬੇਖੌਫ ਨੇ ਕਿ ਉਹ ਕਿਤੇ ਵੀ ਜਾ ਕੇ ਕਿਸੇ ਨੂੰ ਵੀ ਮਾਰ ਸਕਦੇ ਨੇ। ਨਾ ਉਹਨਾਂ ਨੂੰ ਪੁਲਿਸ ਦਾ ਕੋਈ ਖੌਫ ਹੈ, ਨਾ ਉਹਨਾਂ ਨੂੰ ਸਰਕਾਰ ਦਾ ਕੋਈ ਖੌਫ ਹੈ। ਇਹਦੀ ਜਵਾਬਦੇਹੀ ਅੱਜ ਵੱਡੀ ਬਣਦੀ।
ਤਾਂ ਸੁਣਿਆ ਤੁਸੀਂ, ਅਰਸ਼ਦੀਪ ਕਲੇਰ ਨੇ ਬਹੁਤ ਵੱਡਾ ਖੁਲਾਸਾ ਕਰ ਦਿੱਤਾ ਕਿ ਜਿਸ ਵੇਲੇ ਸਰਪੰਚ ਦਾ ਕਤਲ ਕੀਤਾ ਗਿਆ, ਉਸ ਵਿਆਹ ਦੇ ਵਿੱਚ ਐਮਐਲਏ ਸਰਵਣ ਸਿੰਘ ਧੁੰਨ ਵੀ ਮੌਜੂਦ ਸੀਗਾ। ਤਾਂ ਲਾਅ ਐਂਡ ਆਰਡਰ ਦੇ ਵੱਡੇ ਸਵਾਲ ਖੜੇ ਕਰ ਦਿੱਤੇ ਅਕਾਲੀ ਦਲ ਨੇ। ਤੁਹਾਨੂੰ ਕੀ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਕੀ ਹੈ? ਪੰਜਾਬ ਦੇ ਵਿੱਚ ਹਰ ਕੋਈ ਸੇਫ ਹੈ ਜਾਂ ਅਕਾਲੀ ਦਲ ਫਾਲਤੂ ਦਾ ਮੁੱਦਾ ਬਣਾ ਰਿਹਾ ਹੈ ਜਾਂ ਹਾਲਾਤ ਜਿਹੜੇ ਹੈਗੇ ਆ ਬਹੁਤ ਖਰਾਬ ਹੋ ਚੁੱਕੇ ਆ? ਤੁਸੀਂ ਆਪਣੀ ਰਾਏ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦਿਓ। ਰੁਖ ਕਰ ਲੈਂਦੇ ਹਾਂ ਅਗਲੀ ਵੱਡੀ ਖਬਰ ਵੱਲ ਨੂੰ। ਖਬਰ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੇ ਨਾਲ ਜੁੜੀ ਹੈ। ਅੱਜ ਜਥੇਦਾਰ ਸਾਹਿਬ ਨੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਤੇ ਵੱਡੇ ਸਵਾਲ ਖੜੇ ਕਰ ਦਿੱਤੇ। ਕੀ ਕੁਝ ਜਾਣਕਾਰੀ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ ਜਥੇਦਾਰ ਸਾਹਿਬ ਦੀ ਜ਼ੁਬਾਨੀ ਹੀ।
ਸਪੀਕਰ ਸੰਧਵਾਂ ਸਾਹਿਬ, ਬਰਗਾੜੀ ਮਾਮਲੇ ਦੇ ਵਿੱਚ ਉਹਨਾਂ ਨੇ ਜਦੋਂ ਉੱਥੋਂ ਧਰਨਾ ਵੀ ਚੁਕਾਇਆ ਨਾ, ਤੇ ਕਹਿੰਦੇ ਵੀ 24 ਘੰਟਿਆਂ 'ਚ ਇਨਸਾਫ। 4 ਸਾਲ ਹੋ ਗਏ, ਕਿੱਥੇ ਆ ਦੋਸ਼ੀ? ਅਜੇ ਤੱਕ ਤੇ ਉਹਨਾਂ ਨੂੰ ਇੱਥੇ ਪੇਸ਼ ਨਹੀਂ ਕੀਤਾ ਗਿਆ ਪੰਜਾਬ 'ਚ ਜਿਨ੍ਹਾਂ ਤੇ ਪਰਚਾ ਦਰਜ ਆ। ਇਸ ਕਰਕੇ ਇੱਥੇ ਵੀ ਵਿਚਾਰ ਹੋ ਗਿਆ ਉਹਨਾਂ ਵਾਲੇ।
ਰੁਖ ਕਰ ਲੈਂਦੇ ਹਾਂ ਅਗਲੀ ਵੱਡੀ ਖਬਰ ਵੱਲ ਨੂੰ। ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਜਿਹੜੀ ਸਿਚੁਏਸ਼ਨ ਹੈ, ਉਸ ਦਾ ਆਈਡੀਆ ਤੁਸੀਂ ਇਸ ਖਬਰ ਤੋਂ ਲਾ ਸਕਦੇ ਹੋ। ਪਹਿਲਾਂ ਤਾਂ ਆਮ ਲੋਕ ਵੀ ਸੇਫ ਨਹੀਂ ਸੀਗੇ, ਪਰ ਹੁਣ ਲੱਗਦਾ ਹੈ ਕਿ ਜਿਸ ਪਾਰਟੀ ਦਾ ਪੰਜਾਬ ਦੇ ਵਿੱਚ ਰਾਜ ਹੈ, ਜਿਸ ਪਾਰਟੀ ਦੀ ਪੰਜਾਬ ਦੇ ਵਿੱਚ ਸਰਕਾਰ ਹੈ, ਉਹਨਾਂ ਦੇ ਆਪਣੇ ਲੋਕ ਵੀ ਸੇਫ ਨਹੀਂ ਹਨ, ਕਿਉਂਕਿ ਅੱਜ ਜੋ ਵਾਰਦਾਤ ਹੋਈ ਹੈ ਉਸ ਨੂੰ ਦੇਖ ਕੇ ਤਾਂ ਇੰਜ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਹੁਣ ਕੋਈ ਵੀ ਸੇਫ ਨਹੀਂ ਹੈ। ਦਰਅਸਲ ਐਮਐਲਏ ਮਾਣੂਕੇ ਦਾ ਭਤੀਜਾ ਮਾਰ ਦਿੱਤਾ ਗਿਆ। ਕੀ ਹੈ ਜਾਣਕਾਰੀ, ਆਓ ਤੁਹਾਨੂੰ ਸੁਣਾਉਂਦੇ ਹਾਂ ਐਮਐਲਏ ਮਾਣੂਕੇ ਤੇ ਪੁਲਿਸ ਦੀ ਜ਼ੁਬਾਨੀ ਹੀ।
ਮਾਂ ਦਾ ਪੁੱਤ ਚਲਿਆ ਗਿਆ, ਜਿਹਦੇ ਲਈ ਮੇਰਾ ਭਤੀਜਾ ਵੀ ਆ ਉਹ। ਬਹੁਤ ਦੁੱਖ ਪ੍ਰਗਟ ਕਰਦੀ ਹਾਂ, ਪਰ ਗੱਲ ਇਹ ਹੈ ਵੀ ਇਸ ਤਰ੍ਹਾਂ ਦੀ ਗੁੰਡਾਗਰਦੀ ਚੋਂ ਸਿਵਾਏ ਲਾਸ਼ਾਂ ਤੋਂ ਇਲਾਵਾ ਸਾਨੂੰ ਕੁਝ ਲੱਭਦਾ ਨਹੀਂ। ਜਿਨ੍ਹਾਂ ਨੇ ਕੀਤੀ ਹੈ, ਮੈਂ ਤਾਂ ਉਹਨਾਂ ਦੀ ਵੀ ਸਖਤ ਨਿੰਦਿਆ ਕਰਦੀ ਹਾਂ, ਪਰ ਮੈਂ ਪੁਲਿਸ ਨੂੰ ਸਖਤ ਤੋਂ ਸਖਤ ਹਦਾਇਤ ਦਿੰਦੀ ਹਾਂ ਵੀ ਇੱਕ ਮਾਂ ਦਾ ਪੁੱਤ ਗਿਆ, ਜਲਦੀ ਤੋਂ ਜਲਦੀ ਦੋਸ਼ੀਆਂ ਤੇ ਕਾਰਵਾਈ ਕਰੋ, ਦੋਸ਼ੀਆਂ ਨੂੰ ਫੜੋ, ਜੇ ਤੁਹਾਡਾ ਫਰਜ਼ ਬਣਦਾ, ਤਾਂ ਕਿ ਘਰਦਿਆਂ ਨੂੰ ਇੱਕ ਇਨਸਾਫ ਦੀ ਉਮੀਦ ਉਜਾਗਰ। ਐਸਐਸਪੀ ਸਾਹਿਬ ਨੂੰ ਮੈਂ ਸਖਤ ਤਾੜਨਾ ਕਰਕੇ ਆਉਂਗੀ ਹੁਣ ਵੀ ਇਦਾਂ ਦੀ ਗੁੰਡਾਗਰਦੀ ਨਹੀਂ। ਇੱਕ ਵਾਰੀ ਘਰ ਤੋਂ ਘਰ ਜਿਵੇਂ ਤੁਸੀਂ ਆਪਣੀ ਚੈਕਿੰਗ ਕਰਦੇ ਹੋ, ਚੈਕਿੰਗ ਕਰਕੇ ਜਾਇਜ਼ ਨਜਾਇਜ਼ ਅਸਲੇ ਦੀ ਜਾਂਚ ਕਰੋ।
ਗਿਆ ਪਿੰਡ ਮਾਣੂਕੇ ਅੱਜ ਕੋਈ ਗੋਲੀ ਚੱਲੀ ਆ, ਉਹਦੇ ਵਿੱਚ ਗਗਨਦੀਪ ਸਿੰਘ ਗਗਨਾ ਪੁੱਤਰ ਗੁਰਦੀਪ ਸਿੰਘ, ਉਹਦੇ ਗੋਲੀ ਲੱਗੀ ਆ। ਇਹਦੇ ਕੋਈ ਇਹਨਾਂ ਦੇ ਪਿੰਡ ਦਾ ਹੀ ਮਾਣੂਕਿਆਂ ਦਾ ਮੋਟਾ ਨਾਮ ਦਾ ਮੁੰਡਾ, ਇਹ ਪਹਿਲਾਂ ਆਪਸ ਵਿੱਚ ਦੋਸਤ ਸੀਗੇ, ਅੱਜ ਕੋਈ ਇਹਨਾਂ ਦੇ ਝਗੜਾ ਹੋਇਆ ਤੇ ਬਾਕੀ ਇਹਨਾਂ ਦੇ ਪਰਿਵਾਰ ਦੇ ਮੈਂਬਰਾਂ ਨੂੰ ਮਿਲਦੇ ਆ, ਜੋ ਵੀ ਬਿਆਨ ਦੇਣਗੇ ਉਹਨਾਂ ਮੁਤਾਬਕ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊ। ਦੋਸ਼ੀਆਂ ਨੂੰ ਕਿਸੇ ਕੀਮਤ ਤੇ ਬਖਸ਼ਿਆ ਨਹੀਂ ਜਾਊ।
ਕਿੰਨੀ ਕੁ ਉਮਰ ਸੀ ਬੰਦੇ ਦੀ ਮੌਤ ਹੋ ਗਈ ਹੈ?
ਜੀ? ਇਹ 36 ਸਾਲ ਆ ਜਿਹੜਾ, ਮੌਤ ਬਾਰੇ ਅਜੇ ਪਤਾ ਕਰਦੇ ਆ ਜੀ। ਸਰ, ਕਿੰਨੇ ਉਹਨਾਂ ਦੇ ਪਰਿਵਾਰ ਦੇ ਮੈਂਬਰਾਂ ਦੇ ਬਿਆਨ ਲਿਖਦੇ ਆ, ਜੋ ਲਿਖਾਉਣਗੇ ਉਹਨਾਂ ਮੁਤਾਬਕ ਕਾਰਵਾਈ।
ਅਗਲੀ ਖਬਰ ਸੀਐਮ ਭਗਵੰਤ ਮਾਨ ਦੇ ਨਾਲ ਜੁੜੀ ਹੈ। ਸੀਐਮ ਭਗਵੰਤ ਮਾਨ ਨੂੰ ਅੱਜ ਤਲਬ ਕੀਤਾ ਗਿਆ ਤੇ ਇਸ ਮਾਮਲੇ ਤੇ ਜਦੋਂ ਪੱਤਰਕਾਰਾਂ ਨੇ ਕੁਲਦੀਪ ਸਿੰਘ ਧਾਲੀਵਾਲ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਜਵਾਬ ਦਿੱਤਾ ਕਿ ਸੀਐਮ ਭਗਵੰਤ ਮਾਨ ਪੇਸ਼ ਹੋਣਗੇ ਜਾਂ ਨਹੀਂ ਹੋਣਗੇ। ਨਾਲ ਦੀ ਨਾਲ ਵੀਡੀਓ ਤੇ ਵੀ ਸਵਾਲ ਪੁੱਛਿਆ ਗਿਆ, ਸ਼ਰਾਬ ਵਾਲੀ ਵੀਡੀਓ, ਉਸ ਤੇ ਕੀ ਕੁਝ ਜਾਣਕਾਰੀ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ ਕੁਲਦੀਪ ਧਾਲੀਵਾਲ ਦੀ ਜ਼ੁਬਾਨੀ ਹੀ।
ਤੇ ਮੁੱਖ ਮੰਤਰੀ ਸਾਹਿਬ 15 ਤਰੀਕ ਨੂੰ ਜੋ ਵੀ ਜਥੇਦਾਰ ਸਾਹਿਬ ਨੇ ਟਾਈਮ ਦਿੱਤਾ ਹੋਊਗਾ, ਉਹ ਪੱਕਾ ਪੇਸ਼ ਹੋਣਗੇ, ਕੋਈ ਗੱਲ ਨਹੀਂ। ਔਰ ਜਿਹੜੀਆਂ ਚੀਜ਼ਾਂ ਦਾ ਕੋਈ ਸਪਸ਼ਟੀਕਰਨ, ਜਿਹੜਾ ਕੋਈ ਚੀਜ਼ਾਂ ਦਾ ਜਥੇਦਾਰ ਸਾਹਿਬ ਸੀਐਮ ਸਾਹਿਬ ਕੋਲ ਲੈਣਾ ਚਾਹੁੰਦੇ ਹੋਣਗੇ, ਉਹ ਦੇਣਗੇ, ਕੋਈ ਚੱਕਰ।
ਧਾਲੀਵਾਲ ਸਾਹਿਬ, ਇਹ ਜਥੇਦਾਰ ਸਾਹਿਬ ਇੱਕ ਵੀਡੀਓ ਦਾ ਜ਼ਿਕਰ ਕਰਦੇ ਪਏ ਨੇ ਕਿ ਉਹਨਾਂ ਨੇ ਡਰਿੰਕ ਕੀਤੀ ਹੋਈ ਹੈ ਤੇ ਸ਼ਰਾਬ ਸੁੱਟ ਰਹੇ ਨੇ ਫੋਟੋਆਂ ਦੇ ਉੱਪਰ।
ਪਿਸ਼ਾਬ ਦੇ ਵੀ, ਹਾਂਜੀ।
ਸਰ, ਮੈਂ ਤੁਹਾਨੂੰ ਇਹ ਗੱਲ ਕਹਿ ਰਿਹਾ ਕਿ ਜੋ ਵੀ ਜਥੇਦਾਰ ਸਾਹਿਬ ਨੂੰ ਸਪਸ਼ਟੀਕਰਨ ਚਾਹੀਦਾ ਹੋਊਗਾ, ਮੁੱਖ ਮੰਤਰੀ ਸਾਹਿਬ ਜਿਹੜੇ ਉਹ ਅਕਾਲ ਤਖਤ ਸਾਹਿਬ ਤੇ ਆਉਣਗੇ, ਪੇਸ਼ ਹੋਣਗੇ, ਉਦੋਂ ਸਪਸ਼ਟੀਕਰਨ ਦੇਣਗੇ।
ਧਾਲੀਵਾਲ ਸਾਹਿਬ, ਮਾਨ ਸਾਹਿਬ ਪਹਿਲੇ ਵੀ ਕਹਿੰਦੇ ਰਹੇ ਨੇ ਕਿ ਮੈਨੂੰ ਬੁਲਾਣ, ਕਿ ਮੈਨੂੰ ਤਲਬ ਕਰਨ, ਮੈਂ ਆਵਾਂਗਾ, ਮੇਰੇ ਕੋਲ ਕਾਫੀ ਕੁਝ ਪਿਆ ਇਹਨਾਂ ਦੇ ਬਾਰੇ।
ਮੈਂ ਤਾਂ ਤੁਹਾਨੂੰ ਕਿਹਾ ਜੀ, ਆਪਾਂ ਤੇ ਵੇਖੋ, ਆਪਾਂ ਸਿੱਖ ਆ, ਸਾਡੇ ਲਈ ਸ੍ਰੀ ਅਕਾਲ ਤਖਤ ਸਾਹਿਬ ਬਹੁਤ ਉੱਚੀ ਜਗ੍ਹਾ। ਸਾਡੇ ਵਾਸਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਜਿਹੜੇ ਆ, ਉਹ ਸਾਡੇ ਲਈ ਸਿੱਖ ਕੌਮ ਦੀ ਮਹਾਨ ਇੱਕ ਉੱਚ ਸੰਸਥਾ ਦੇ ਮੁਖੀ ਨੇ। ਜੇ ਉਹਨਾਂ ਨੇ ਮੁੱਖ ਮੰਤਰੀ ਸਾਹਿਬ ਨੂੰ ਸੱਦਿਆ ਜਾਂ ਮੁੱਖ ਮੰਤਰੀ ਸਾਹਿਬ ਨੂੰ ਤੁਹਾਡੇ ਸ਼ਬਦਾਂ 'ਚ ਤਲਬ ਕੀਤਾ, ਤੇ ਮੁੱਖ ਮੰਤਰੀ ਸਾਹਿਬ ਹਰ ਚੀਜ਼ ਦਾ ਸਪਸ਼ਟੀਕਰਨ ਦੇਣ ਲਈ ਜ਼ਰੂਰ ਆਉਣਗੇ, ਕੋਈ ਇੱਦਾਂ ਦੀ ਕੋਈ ਗੱਲ ਨਹੀਂ।
ਸੋ ਇਹ ਸੀ ਅੱਜ ਦੀਆਂ ਮੁੱਖ ਖਬਰਾਂ। ਵੀਡੀਓ ਚੰਗੀ ਲੱਗੇ ਤਾਂ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਜੀ।